ਸਾਹਿਲ, ਮੇਰੀ ਗੱਲ ਸੁਣ ਬਾਊ, ਰੋਟੀ ਚੰਗੀ ਤਰ੍ਹਾਂ ਖਾਇਆ ਕਰ। ਮੈਂ ਕਿੰਨੇ ਦਿਨਾਂ ਤੋਂ ਵੇਖਣ ਦੀ ਆ ਕਿ ਤੂੰ ਰੋਟੀ ਨਹੀਂ ਖਾਣ ਡਿਆ ਚੱਜ ਨਾਲ ਹੁਣ।
ਉਹ ਨਹੀਂ ਦੀਦੀ, ਅੱਜ ਕੱਲ੍ਹ ਨਾ ਮੌਸਮ ਹੀ ਉਹੋ ਜਿਹਾ ਵਾ, ਭੁੱਖ ਲੱਗਦੀ ਨਹੀਂ ਆ।
ਵੇਖ, ਜੇ ਤੇਰਾ ਹੋਰ ਕਿਸੇ ਚੀਜ਼ ਨੂੰ ਮਨ ਕਰਦਾ ਹੁੰਦਾ ਨਾ ਤੇ ਮੈਨੂੰ ਤਾਂ ਵੀ ਦੱਸ ਦਿਆ ਕਰ। ਮੈਨੂੰ ਪਤਾ ਤੂੰ ਮ- ਮੈਂ ਮੈਕਰੋਨੀ ਦਾ ਤੇ ਮੈਗੀ ਦਾ ਬਹੁਤ ਸ਼ੌਕੀਨ ਆ। ਜਦੋਂ ਮਨ ਕਰਦਾ ਹੁੰਦਾ ਦੱਸ ਦਿਆ ਕਰ, ਮੈਂ ਬਣਾ ਦੂੰਗੀ ਤੈਨੂੰ।
ਹਾਂ ਦੀਦੀ, ਉਹ ਨਹੀਂ ਕੋਈ ਗੱਲ, ਮੈਂ ਕੋਈ ਝੱਕਣਾ, ਜੇ ਕੋਈ ਚੀਜ਼ ਦੀ ਲੋੜ ਹੋਊਗੀ ਮੈਂ ਤੁਹਾਨੂੰ ਹੀ ਕਹਿਣਾ ਵਾ।
ਕੀ ਕਹਿੰਦੇ ਤੇਰੇ ਸਰ ਫਿਰ, ਵਧੀਆ ਕੰਮ ਕਰਨ ਡਿਆ ਤੂੰ?
ਹਾਂ, ਅੱਜ ਉਹਨਾਂ ਨੇ ਛੁੱਟੀ ਕਰਤੀ ਆ।
ਅੱਛਾ।
ਅਤੇ ਹੁਣ ਮੈਂ ਕੱਲ੍ਹ ਜਾਊਂਗਾ ਅਤੇ ਕੱਲ੍ਹ ਮੈਨੂੰ ਸੈਲਰੀ ਮਿਲ ਜਾਣੀ ਆ। ਅਤੇ ਹਾਂ, ਜੇ ਮੈਨੂੰ ਸੈਲਰੀ ਮਿਲੂਗੀ ਨਾ, ਇੱਕ ਸੂਟ ਮੈਂ ਤੁਹਾਨੂੰ ਲੈ ਕੇ ਦੇਣਾ ਅਤੇ ਇੱਕ ਸੂਟ ਮਾਸੀ ਜੀ ਵਾਸਤੇ ਲੈ ਕੇ ਆਉਣਾ ਮੈਂ।
ਹੈਂ, ਕੱਲ ਸੈਲਰੀ ਮਿਲਣੀ ਆ? ਅੱਛਾ, ਮੇਰੀ ਗੱਲ ਧਿਆਨ ਨਾਲ ਸੁਣ। ਚੱਲ ਤੈਨੂੰ ਸੈਲਰੀ ਮਿਲੂਗੀ, ਪਹਿਲੇ ਤੇ ਤੂੰ ਬਾਬਾ ਜੀ ਦੇ ਜਾ ਕੇ ਮੱਥਾ ਟੇਕਣਾ, ਠੀਕ ਆ?
ਠੀਕ ਆ ਦੀਦੀ।
ਉੱਥੇ ਦਸਵੰਧ ਜ਼ਰੂਰ ਚੜਾਵੀਂ। ਦੂਜੀ ਗੱਲ ਇਹ ਆ ਕਿ ਜਿਹੜੀ ਤੂੰ ਸੈਲਰੀ ਆ ਨਾ, ਚੁੱਪ ਕਰਕੇ ਆਪਣੇ ਅਕਾਊਂਟ 'ਚ ਜਮ੍ਹਾਂ ਕਰਾ ਲਾ, ਠੀਕ ਆ? ਮਾਸੀ ਜੀ ਨੂੰ ਤੇ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਬਾਊ। ਜ਼ਰੂਰੀ ਨਹੀਂ ਹੈਗੀ ਵੀ ਤੂੰ ਸਾਨੂੰ ਸੂਟ ਲਿਆ ਕੇ ਦੇਣੇ ਆ। ਇੱਥੇ ਰੱਬ ਦਾ ਦਿੱਤਾ ਸਾਰਾ ਕੁਛ ਆ। ਹਾਏ ਤੇ ਥੋੜੇ ਦਿਨ ਹੋਏ ਤੇਰੇ ਭਾਜੀ ਕੱਪੜੇ ਬਣਾ ਕੇ ਲਿਆਏ ਆ, ਤੇ ਤੈਨੂੰ ਪਤਾ ਮੰਮੀ ਦੇ ਵੀ ਸੂਟ ਲੈ ਕੇ ਆਏ ਸੀ ਤੇ ਮੇਰੇ ਵੀ ਕੱਪੜੇ ਲੈ ਕੇ ਆਏ ਕਿੰਨੇ, ਹਨਾ?
ਉਹ ਮੈਂ ਦੀਦੀ ਤਾਂ ਲੈ ਕੇ ਦੇਣੇ ਆ ਕਿ ਮੇਰੀ ਪਹਿਲੀ ਕਮਾਈ ਆ ਨਾ, ਅਤੇ ਪਹਿਲੀ ਕਮਾਈ 'ਚੋਂ ਮੈਂ ਤੁਹਾਨੂੰ ਅਤੇ ਮਾਸੀ ਜੀ ਨੂੰ ਸੂਟ ਲੈ ਕੇ ਦੇਣਾ ਚਾਹੁੰਦਾ ਵਾਂ।
ਚੱਲ ਕੋਈ ਗੱਲ ਨਹੀਂ, ਲੈ ਦੀ, ਪਰ ਬਹੁਤੇ ਮਹਿੰਗੇ ਨਾ ਲੈ ਕੇ ਦੇਈਂ, ਫਿਰ ਠੀਕ ਠੀਕ ਲੈ ਕੇ ਦੇਈਂ, ਠੀਕ ਹੈ? ਤੇ ਬਾਕੀ ਆਪਣੇ ਪੈਸੇ ਚੁੱਪ ਕਰਕੇ ਤੇ ਆਪਣੇ ਜਮ੍ਹਾਂ ਕਰਾਈ ਜਾ। ਵੇਖ ਸਾਹਿਲ, ਕੱਲ ਨੂੰ ਆਪਾਂ ਤੇਰਾ ਵਿਆਹ ਵੀ ਕਰਨਾ ਵਾ। ਤੈਨੂੰ ਤੇ ਪਤਾ ਹੀ ਆ ਮੰਮੀ ਪਾਪਾ ਸਾਡੇ ਸਿਰ ਤੇ ਨਹੀਂ ਹੈਗੇ, ਤੇ ਕਿੰਨੇ ਖਰਚੇ ਵਧਣੇ ਆ ਕੱਲ ਨੂੰ। ਤੇਰੀ ਵਾਈਫ ਆਣ ਕੇ ਕੀ ਕਹੂਗੀ ਕਿ ਮੇਰੇ ਘਰ ਵਾਲੇ ਨੇ ਕੀ ਜੋੜਿਆ ਮੇਰੇ ਵਾਸਤੇ? ਜਦੋਂ ਆਪਣੀ ਗ੍ਰਸਤੀ ਚਲਾਈਏ ਨਾ, ਸੌ ਚੀਜ਼ ਦੀ ਲੋੜ ਪੈਂਦੀ ਆ। ਮੈਂ ਨਹੀਂ ਚਾਹੁੰਦੀ ਕਿ ਤੂੰ ਆਪਣਾ ਸਾਰਾ ਖਰਚਾ ਇੱਥੇ ਕਰੇ। ਚੁੱਪ ਕਰਕੇ ਆਪਣੇ ਪੈਸੇ ਜਮ੍ਹਾਂ ਕਰਾਈ ਚੱਲ। ਮੈਂ ਤੈਨੂੰ ਤਾਂ ਨੌਕਰੀ ਕਰਨ ਨੂੰ ਕਿਹਾ ਵਾ। ਵੈਸੇ ਇਹ ਨਹੀਂ ਸੀ ਕਿ ਤੈਨੂੰ ਮੈਂ ਇੱਥੋਂ ਰੋਟੀ ਨਹੀਂ ਖਵਾ ਸਕਦੀ ਜਾਂ ਲੀੜਾ ਕੱਪੜਾ ਨਹੀਂ ਦੇ ਸਕਦੀ। ਤੈਨੂੰ ਪਤਾ ਤੇਰੇ ਭਾਜੀ ਨੇ ਸਾਫ਼ ਇੰਨੀ ਗੱਲ ਕਹੀ ਸੀ ਕਿ ਨੌਕਰੀ ਦੀ ਕੋਈ ਲੋੜ ਨਹੀਂ ਆ ਸਾਹਿਲ, ਚੁੱਪ ਕਰਕੇ ਇੱਥੇ ਬਹਿ ਕੇ ਰੋਟੀ ਪਾਣੀ ਖਾ ਤੇ ਲੀੜਾ ਕੱਪੜਾ ਵੀ ਤੈਨੂੰ ਇੱਥੇ ਮਿਲੇਗਾ। ਜਿਹੜੀ ਚੀਜ਼ ਦੀ ਤੈਨੂੰ ਲੋੜ ਤੂੰ ਸਾਨੂੰ ਦੱਸ।
ਆਹੋ, ਮੈਨੂੰ ਵੀ ਭਾਜੀ ਕਹਿ ਕੇ ਗਏ ਸੀ, ਪਰ ਮੈਂ ਦੱਸਾਂ ਕਿਉਂ ਕਰਨਾ ਚਾਹੁੰਦਾ ਜੋਬ। ਮੈਂ ਘਰ ਦੇ ਵਿੱਚ ਵਿਹਲਾ ਰਹਿ ਕੇ ਬੋਰ ਹੋ ਜਾਂਦਾ ਵਾਂ। ਮੈਂ ਕਿਹਾ ਚੱਲ ਜੋਬ ਕਰੂੰਗਾ, ਇੱਕ ਤਾਂ ਆਪਣਾ ਖਰਚਾ ਚੁੱਕ ਪਾਊਂਗਾ ਕਿ ਬਾਰ ਬਾਰ ਕਿਸੇ ਤੋਂ ਮੰਗਣ ਦੀ ਵੀ ਲੋੜ ਨਹੀਂ ਹੋਊਗੀ।
ਹਾਂ।
ਅਤੇ ਬਾਕੀ ਜਿਹੜੀ ਤੁਸੀਂ ਵਿਆਹ ਦੀ ਗੱਲ ਕਹਿੰਦੇ ਜੇ, ਉਹ ਜਦੋਂ ਟਾਈਮ ਆਊਗਾ ਦੀਦੀ ਉਦੋਂ ਵੇਖ ਲਾਂਗੇ। ਹਾਲੇ ਮੇਰਾ ਇਹਦੇ ਰਿਗਾਰਡਿੰਗ ਕੋਈ ਵੀ ਵਿਚਾਰ ਨਹੀਂ ਗਾ।
ਵੇਖ ਸਾਹਿਲ, ਜਦੋਂ ਟਾਈਮ ਆ ਗਿਆ ਨਾ, ਇੱਕਦਮ ਕੁਛ ਨਹੀਂ ਹੋਣਾ। ਆਉਣ ਵਾਲੇ ਟਾਈਮ ਦੀ ਅਸੀਂ ਪਹਿਲੇ ਸੋਚਾਂਗੇ ਨਾ, ਤਾਂ ਹੀ ਉਹ ਚੀਜ਼ਾਂ ਕਰ ਪਾਵਾਂਗੇ ਆਪਾਂ। ਸਮਝਦਾ ਨਾ ਤੂੰ?
ਹਾਂਜੀ।
ਮੈਂ ਤੇਰੀ ਵੱਡੀ ਭੈਣ ਆ, ਇਸ ਕਰਕੇ ਤੈਨੂੰ ਸਮਝਾਉਣੀ ਆ ਕਿ ਤੂੰ ਹੱਥ ਘੁੱਟ ਕੇ ਹੀ ਖਰਚਾ ਕਰਨਾ ਵਾ ਤੇ ਚੁੱਪ ਕਰਕੇ ਆਪਣੇ ਜਮ੍ਹਾਂ ਕਰਾਈ ਜਾ ਪੈਸੇ, ਬੜੀ ਲੋੜ ਆ ਆਪਾਂ ਨੂੰ, ਠੀਕ ਆ?
ਠੀਕ ਆ ਦੀਦੀ, ਜਿਹੜੀ ਮੇਰੀ ਸੈਲਰੀ ਆਊਗੀ ਨਾ, ਉਹ 'ਚੋਂ ਮੈਂ ਸੇਵਿੰਗਸ ਜ਼ਰੂਰ ਕਰਿਆ ਕਰੂੰਗਾ।
ਹਾਂ, ਤੇ ਨਾ ਕਿਸੇ ਨੂੰ ਦੱਸਣ ਦੀ ਲੋੜ ਆ ਵੀ ਮੇਰੀ ਕਿੰਨੀ ਸੈਲਰੀ ਕਿੰਨੀ ਨਹੀਂ, ਠੀਕ ਆ? ਨਾ ਤੈਨੂੰ ਮੈਂ ਪੁੱਛਦੀ ਆ।
ਠੀਕ ਠੀਕ ਆ ਦੀਦੀ।
ਹਾਂ, ਆਪਣੇ ਪੈਸੇ ਜਮ੍ਹਾਂ ਕਰਾ।
ਹਾਂਜੀ ਦੀਦੀ, ਠੀਕ ਆ। ਮੇਰੀ ਜੋ ਵੀ ਸੈਲਰੀ ਹੋਊਗੀ ਨਾ, ਮੈਂ ਸਿਰਫ ਤੁਹਾਨੂੰ ਦੱਸੂੰਗਾ, ਘਰ ਦੇ ਵਿੱਚ ਹੋਰ ਨਹੀਂ ਕਿਸੇ ਨੂੰ ਦੱਸੂੰਗਾ।
ਕਿੱਡੀ ਵੇ
ਉਹੀ ਸਾਹਿਲ, ਨਜਾਇਜ਼ ਖਰਚਾ ਕਰਨ ਦੀ ਇੱਥੇ ਕੋਈ ਲੋੜ ਨਹੀਂ ਆ।
ਇੱਥੇ ਪੱਤੇ ਲੱਗੇ ਆ।
ਵੇਖ, ਇੱਥੇ ਨਜਾਇਜ਼ ਖਰਚਾ ਕਰਨ ਦੀ ਤੈਨੂੰ ਕੋਈ ਲੋੜ ਨਹੀਂ ਆ। ਜਿੱਦਾਂ ਤੈਨੂੰ ਮੈਂ ਕਹਿਣ ਡਈ ਆ ਨਾ, ਚੁੱਪ ਕਰਕੇ ਉਦਾਂ ਕਰੀ ਜਾ ਤੂੰ ਤੇ ਸੌਖਾ ਰਹੇਂਗਾ ਕੱਲ ਨੂੰ।
ਠੀਕ ਆ ਦੀਦੀ, ਤੁਸੀਂ ਜਿਵੇਂ ਕਹੋਗੇ ਨਾ ਮੈਂ ਉਵੇਂ ਕਰੂੰਗਾ। ਉਹ ਨਾਲੇ ਦੀਦੀ ਮੈਂ ਤੁਹਾਨੂੰ ਪੁੱਛਣਾ ਸੀ, ਉਹ ਮੇਰਾ ਬਲੈਕ ਵਾਲਾ ਪਜਾਮਾ ਨਹੀਂ ਲੱਭਣ ਦਿਆ, ਵੇਖਿਆ ਤੁਸੀਂ ਕਿਤੇ?
ਪਜਾਮਾ ਤੇ ਤੇਰਾ ਮੈਂ ਧੋ ਕੇ ਪਾਤਾ ਵਾ। ਅੱਜ ਕੱਲ੍ਹ ਸਾਹਿਲ ਤੈਨੂੰ ਪਤਾ ਹੀ ਆ, ਕੱਪੜੇ ਤਾਂ ਸੁੱਕਦੇ ਨਹੀਂ ਪਏ। ਉਹ ਵੇਖ ਅਲਮਾਰੀ 'ਚ ਕਿੰਨੇ ਪਜਾਮੇ ਪਏ ਆ ਤੇਰੇ ਭਾਜੀ ਦੇ, ਜਿਹੜਾ ਮਰਜ਼ੀ ਪਾ ਲਾ ਤੂੰ। ਹਜੇ ਤੇ ਪਰਸੋਂ ਚੌਥੋਂ ਚਾਰ ਪੰਜ ਲੈ ਕੇ ਆਏ ਆ।
ਚਲੋ ਕੋਈ ਨਾ ਦੀਦੀ, ਮੈਂ ਵੇਖ ਲੈਂਦਾ ਫਿਰ।
ਚੱਲ ਠੀਕ ਹੈ, ਮੈਂ ਵੀ ਰੋਟੀ ਪਾਣੀ ਵੇਖਾਂ, ਤੇਰੇ ਭਾਜੀ ਵੀ ਆਉਣ ਵਾਲੇ ਆ।
ਨਹੀਂ ਆ ਜਾਗਾ, ਕੀ ਗੱਲਾਂ ਸੁਣਨ ਡਈ ਆ? ਆ ਜਾ,
ਗੱਲਾਂ ਕੀ ਮੰਮੀ ਸੁਣਨ ਦਈ ਆ?
ਬਹਿ ਜਾ ਬਹਿ ਜਾ। ਤੂੰ ਦੱਸ, ਸਵੇਰ ਦੀ ਆਈ ਆ, ਚਾਰ ਵਾਰੀ ਉਸ ਕਮਰੇ ਦੇ ਨਾਲ ਕੰਨ ਲਾ ਕੇ ਗੱਲ ਸੁਣਨਾ ਹੀ।
ਸੁਣਨੀਆਂ ਨਹੀਂ ਆ।
ਹਾਂ,
ਆ ਭਰਾ ਨੂੰ ਡਈ ਸੀ ਪੱਟੀਆਂ ਪੜਾਉਣ, ਪਤਾ ਤਾਂ ਨਾ ਅੰਦਰ ਹੀ ਆ, ਵੇਖ ਲਓ, ਤੁਹਾਨੂੰ ਨਹੀਂ ਨਾ ਪਤਾ।
ਅੱਜ ਉਹ ਗਿਆ ਨਹੀਂ ਕੰਮ ਤੇ? ਨਾ।
ਆ ਵੇਖ ਲਓ, ਦੋਵੇਂ ਭੈਣ ਭਰਾ ਅੰਦਰ ਬੈਠੇ ਆ, ਮੂੰਗਫਲੀਆਂ ਦਾ ਬਾਉਲ ਭਰਿਆ ਵਾ ਤੇ ਡਏ ਚੱਬਣ ਬਹਿ ਕੇ।
ਦੱਸ, ਕਮਾਈ ਮੇਰੇ ਮੁੰਡੇ ਦੀ ਤੇ ਡਾਣ ਇਹ ਡਿਆ ਈ, ਮੂੰਗਫਲੀ ਕਿਸ ਤਰ੍ਹਾਂ ਖਾਣ ਡਿਆ ਹੀ ਨਹੀਂ ਇਹ।
ਡਾ ਡਾਣ ਕੀ ਡਿਆ ਵਾ, ਉਹਨੂੰ ਦੱਸਾਂ ਕੀ ਕਹਿਣ ਡਈ ਆ?
ਹਾਂ।
ਆਂਦੀ ਜੌਬ ਤੋਂ ਆਂਦਾ ਕੱਲ ਮੈਨੂੰ ਪੇ ਮਿਲ ਜਾਣੀ ਆ ਮੇਰੀ, ਤੇ ਆਂਦੀ ਮੇਰੀ ਗੱਲ ਸੁਣ ਲੈ, ਕਿਸੇ ਨੂੰ ਨਹੀਂ ਦੱਸਣੀ ਕਿ ਕਿੰਨੀ ਪੇ।
ਹੂੰ। ਅੱਛਾ ਚੁੱਪ ਕਰ, ਤਨਖਾਹ ਮਿਲ ਜਣੀ ਕੱਲ?
ਹਾਂ।
ਲੈ ਵੇਖੀ ਮੈਂ ਕਢਵਾਉਂਦੀ ਕਿਸ ਤਰ੍ਹਾਂ।
ਆ ਕਢਵਾਉਂਦੇ ਤੁਸੀਂ। ਉਹ ਆਂਦਾ ਮੈਂ ਇੱਕ ਇੱਕ ਸੂਟ ਮਾਸੀ ਜੀ ਨੂੰ ਤੇ ਇੱਕ ਮੈਂ ਦੀਦੀ ਤੁਹਾਨੂੰ ਸੂਟ ਲੈ ਕੇ ਦੇਣਾ ਵਾ। ਤੇ ਆਂਦੀ ਕਿਉਂ, ਸਾਨੂੰ ਕੋਈ ਸੂਟ ਨਹੀਂ ਚਾਹੀਦੇ, ਅਮਨ ਵਾਧੂ ਸੂਟ ਲਿਆ ਕੇ ਦਿੰਦਾ ਵਾ ਮੈਨੂੰ ਵੀ ਤੇ ਮੰਮੀ ਜੀ ਨੂੰ ਵੀ। ਹੈਂ, ਅਮਨ ਦੀ ਗੱਲ ਹੋ ਰਿਹਾ ਦੱਸ, ਤੇ ਇੱਥੋਂ ਖਾਣ ਡਿਆ ਵਾ ਤੇ ਆਂਦੀ ਆ ਤੂੰ ਨਾ ਮੇਰਾ ਬਾਊ ਲਿੱਸਾ ਹੋ ਗਿਆ ਵਾ ਬੜਾ।
ਨੀ ਸੰਡਾ ਜਾਂ ਫਿੱਟੀ ਜਾਣ ਡਿਆ, ਕਮਜ਼ੋਰ ਹੋ ਗਿਆ। ਜਦੋਂ ਮਾਂ ਦੇ ਘਰੋਂ ਆਇਆ ਸੀ ਕੀ ਹਾਲਤ ਸੀ ਇਹਦੀ, ਕਿਸ ਤਰ੍ਹਾਂ ਦਾ ਲੱਗਦਾ ਸੀ? ਨਹੀਂ ਸਾਰੇ ਮੇਰੇ ਪੁੱਤ ਦੀ ਵਜ੍ਹਾ ਕਰਕੇ ਹੀ ਕੱਪੜਾ ਲੀੜਾ ਪਾਣ ਡਿਆ ਜਿਹੜਾ ਅੱਜ ਇਹਨੇ ਨੇ ਟੋਰ ਕੱਢਿਆ। ਮੇਰੀ ਗੱਲ ਸੁਣ, ਰੋਟੀਆਂ ਪਤਾ ਕਿੰਨੀਆਂ ਖਾਂਦੀਆਂ? ਦੇਸੀ ਘਿਓ ਚਮਚਾ ਭਰ ਭਰ ਕੇ ਭਰ ਭਰ ਕੇ ਦਿੰਦੀ ਆ। ਨਹੀਂ ਐ ਕਿਤੇ ਚੂਰੀ ਉਦੋਂ ਉਹਨੇ ਬਣਾ ਕੇ ਦਿੱਤੀ, ਉੱਤੇ ਦੇਸੀ ਘਿਓ ਪਾਇਆ, ਗੁੜ ਪਾਇਆ, ਮੂੰਗਫਲੀ ਦੀ ਗਿਰੀਆਂ ਕੱਢਦੀ ਮੈਂ ਮਰ ਜਾਂਦੀ ਹੂੰ ਤੇ ਉਹਨੂੰ ਪਾ ਪਾ ਕੇ ਭਰਾ ਆਪਣੇ ਨੂੰ ਦਿੰਦੀ ਮੂੰਗਫਲੀ ਦੀਆਂ ਗਿਰੀਆਂ।
ਆ ਤੁਸੀਂ ਕੀ ਕਹਿਣ ਡਏ ਹੋ ਕਿ ਰੋਟੀ ਉਹ ਅਗਲੀ ਆਂਦੀ ਆ ਕਿ ਰੋਟੀ ਤੂੰ ਇੱਕ ਤੋਂ ਦੋ ਤੋਂ ਵੱਧ ਖਾਂਦਾ ਹੀ ਨਹੀਂਗਾ, ਹੈ ਤੂੰ ਲਿੱਸਾ ਹੋਣ ਡਿਆ ਵਾ, ਤੂੰ ਮੈਨੂੰ ਦੱਸ ਦਿਆ ਕਰ, ਮੈਂ ਨਾ ਮੈਕਰੋਨੀ ਤੇ ਜਾਂ ਮੈਗੀ ਵਗੈਰਾ ਤੈਨੂੰ ਬਣਾ ਦਿਆ ਕਰਾਂ।
ਹੋਣ ਡਿਆ ਲਿਸ।
ਆ ਕੁਛ ਡਈ ਜੇ ਪੜਾਉਣ।
ਦੱਸ ਇਹ ਚੰਗੀ ਆ?
ਨਾਲੇ ਮੇਰੀ ਗੱਲ ਸੁਣੋ, ਆਂਦੀ ਇਹ ਪਜਾਮਾ ਇੱਕ ਦੋ ਖਰੇ ਪਜਾਮੇ ਆ ਤੇ ਕੀ ਆ ਕੀ ਨਹੀਂ, ਤੇ ਇਹ ਉਹ ਧੋਣ ਵਾਲਾ ਸੁੱਕਾ ਨਹੀਂ ਆ, ਤੇ ਆਂਦੀ ਅਮਨ ਦੇ ਪਜਾਮੇ ਕਿੰਨੇ ਪਏ ਆ, ਇਹ ਤੂੰ ਉਹ ਦੱਸ ਅਮਨ ਇਹਦੇ ਵਾਸਤੇ ਪਜਾਮੇ ਲਿਆਇਆ ਵਾ।
ਨਹੀਂ ਇਹ ਬਹਾਨੇ ਨਾ ਮੰਗਵਾਉਂਦੀ ਓ। ਨਹੀਂ ਜਦੋਂ ਅਮਨ ਦੇ ਪਜਾਮੇ ਕੀ ਕਰਦੀ, ਉਰੇ ਪਰੇ ਕਰ ਦਿੰਦੀ ਆ ਤੇ ਉਹਨੂੰ ਕਹੋ ਕੋਈ ਲੱਭਦਾ ਨਹੀਂ ਹੈਗਾ, ਤੇ ਬਾਅਦ ਚ ਨਾ ਮਾਸਾ ਸਾਈਜ਼ ਖੁੱਲੇ ਲੈ ਕੇ ਆਇਓ। ਜਦੋਂ ਖੁੱਲੇ ਲਿਆਂਦਾ ਈ ਉਹਨੂੰ ਚਾੜ ਦਿੰਦੀ ਪਜਾਮੇ। ਜਦੋਂ ਆਇਆ ਸੀ ਉਦੋਂ ਸ਼ਕਲ ਵਜ੍ਹਾ ਵੇਖ ਉਹਦੀ ਕੀ ਸੀ ਤੇ ਹੁਣ ਵੇਖ, ਹੈਂ ਗੱਲ ਕਰਨੀ ਨਹੀਂ ਸੀ ਆਂਦੀ ਉਹਨੂੰ।
ਉਹਨੂੰ ਤੇ ਤੂੰ ਐ ਸਿਆਣੀ ਬਣ ਕੇ ਨਾ ਪੱਟੀਆਂ ਪੜਾਉਣ ਡਈ ਆ, ਤੂੰ ਅਕਾਊਂਟ 'ਚ ਜਮ੍ਹਾਂ ਕਰਿਆ ਕਰ ਆਪਣੇ ਪੈਸੇ, ਤੂੰ ਕੋਈ ਪੈਸਾ ਨਹੀਂ ਇੱਧਰ ਉੱਧਰ ਖਰਚਣਾ, ਕੱਲ ਨੂੰ ਅਸੀਂ ਤੇਰਾ ਵਿਆਹ ਕਰਨਾ ਵਾ, ਹੈਂ ਕੱਲ ਨੂੰ ਤੇਰੀ ਵਹੁਟੀ ਆਉਣੀ ਆ, ਉਹਨੂੰ ਆਪਾਂ ਖਰਚੇ ਕਿੱਥੋਂ ਦੇਣੇ ਆ, ਇੱਦਾਂ ਉੱਦਾਂ ਪਤਾ ਨਹੀਂ ਕੀ ਕੁਛ ਗੱਲਾਂ ਕਰਨ ਡਏ ਦੋਵੇਂ ਭੈਣ ਭਰਾ ਬਹਿ ਕੇ।
ਵਿਆਹ ਵੀ ਇਹਨੇ ਬੜੀ ਚਾਤਰ ਹੀ ਸ਼ੰਮੀ, ਵਿਆਹ ਵੀ ਵੇਖੀ ਇਹਨੇ ਇੱਥੇ ਹੀ ਕਰਨਾ ਹੀ, ਤੈਨੂੰ ਮੈਂ ਦੱਸਾਂ।
ਇਹ ਤਾਦੀ ਦੋ ਚਾਰ ਦਿਨਾਂ ਤੋਂ ਅਮਨ ਨੂੰ ਕਹਿਣ ਡਈ ਆ ਕਿ ਆਪਾਂ ਸਾਹਿਲ ਵਾਸਤੇ ਰਿਸ਼ਤਾ ਲੱਭੀਏ, ਤੇ ਜਦੋਂ ਇੱਥੋਂ ਹੋ ਗਿਆ ਨਾ ਵਿਆਹ, ਇੰਨੇ ਕੱਢ ਦੇਣਾ ਹੌਲੀ ਜੀ ਆਪਣੇ ਭਰਾ ਨੂੰ ਪਰੇ।
ਮਤਲਬ ਹੀ ਡਈ ਆ ਕਿ ਕੱਢਣ।
ਹੈਂ, ਆਪਣਾ ਪੈਸਾ ਤਾਂ ਸਾਂਭੀ ਜਾਣ ਡੇ, ਤੇ ਨਾਲੇ ਜੇ ਮੁੰਡੇ ਨੇ ਕਹਿ ਤਾ ਇੱਕ ਮਾਸੀ ਨੂੰ ਸੂਟ ਲੈ ਦਾਂਗੇ ਤੇ ਫਿਰ ਕੀ ਆ, ਜੇ ਲੈ ਰਹਿੰਦਾ ਮੈਨੂੰ ਸੂਟ ਕੀ ਫਰਕ ਪੈਣਾ ਸੀ ਇਹਨੂੰ।
ਆਂਦੀ ਬਹੁਤੇ ਮਹਿੰਗੇ ਮੂੰਗੇ ਨਾ ਲਿਆਈ, ਠੀਕ ਠੀਕ ਜੇ ਲੈ ਆਵੀਂ, ਚੱਲ ਮੇਰਾ ਵੀ ਲੈ ਆਵੀਂ ਤੇ ਮਾਸੀ ਜੀ ਦਾ ਵੀ ਲਿਆਉਣਾ ਤੇ ਲੈ ਆਵੀਂ, ਆਹ ਕੁਛ ਕਰਨ ਡਈ।
ਹੈਂ, ਪਹਿਲਾਂ ਵੇਖ ਲਾ ਮਕਰੋਨੀਆਂ ਦਾ ਪਤਾ ਹੀ ਨਹੀਂ ਸੀ ਉਹਨੂੰ, ਹੈਂ, ਰੋਟੀਆਂ ਖਾਂਦਾ ਹੁੰਦਾ ਸੀ, ਤੇ ਹੁਣ ਵੇ ਕੀ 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 ਮਕਰੋਨੀ ਤੇ ਹੋਰ ਕੀ ਕਹਿਣ ਡਈ, ਮੈਗੀ, ਮਕਰੋਨੀ ਤੇ ਮੈਗੀ ਇਹਨੂੰ ਖਵਾ।
ਮੈਗੀ।
ਇਹ ਨਿਕਲੇ ਤੇ ਸੀ ਵਾ, ਇਹਨੂੰ ਮੈਂ ਦੱਸੂ। ਮੈਂ ਨਾ ਸ਼ੰਮੀ ਨਾਲ ਮੈਂ ਗੱਲ ਕਰਨੀ। ਮੇਰੀ ਗੱਲ ਸੁਣ, ਮੈਂ ਤਾਂ ਇਹ ਸੋਚ ਲਿਆ ਹੀ ਹੁਣੇ ਬੈਠੀ ਬੈਠੀ ਨੇ, ਮੈਂ ਇਹ ਸੋਚਿਆ ਜਿਹੜੀ ਤਨਖਾਹ ਹੈ ਨਾ, ਇਹ ਮੈਂ ਕਾਬੂ ਕਰ ਲਿਆ ਕਰਨੀ।
ਕੀ ਸੋਚ ਲਿਆ ਜੇ? ਠੀਕ ਹੈ ਮੰਮੀ ਜੀ, ਕਿਉਂਕਿ ਇਹਨਾਂ ਦੇ ਦੋਵੇਂ ਭੈਣ ਭਰਾਵਾਂ ਨੇ ਜਮ੍ਹਾਂ ਕਰੀ ਜਾਂ ਖਾਈ ਇੱਥੋਂ ਜਾਣਾ ਜੇ। ਹੈਂ, ਕੱਪੜਾ ਲੀੜਾ ਵੀ ਅਮਨ ਪੈਸੇ ਫੜਾ ਦਿੰਦਾ ਵਾ ਇਹਨਾਂ ਨੂੰ ਤੇ ਉਹ ਲੈ ਆਉਂਦਾ ਵਾ, ਤੇ ਬਾਕੀ ਇਹਨਾਂ ਦੇ ਪੈਸੇ ਹੋਰ ਕੀ ਕਰਨੇ ਆ?
ਖਰਚਾ ਕੀ ਆ?
ਉਹੀ ਨਾ ਖਰਚਾ, ਖਾਣਾ ਪੀਣਾ ਵੀ, ਕੱਪੜਾ ਲੀੜਾ ਵੀ।
ਠੀਕ ਹੈ ਨਾ ਕੋਈ ਇਹਨਾਂ ਨੂੰ ਬਿਜਲੀ ਦੇ ਬਿੱਲ ਦਾ, ਨਾ ਕੋਈ ਇਹਨਾਂ ਨੂੰ ਸਿਲੰਡਰ ਦਾ, ਹੈ ਨਾ ਕੋਈ ਘਰ ਇਹਨਾਂ ਨੂੰ ਕੰਮਾਂ ਵਾਲੀਆਂ ਦਾ, ਜਿੰਦਰਾ ਲਾ ਕੇ ਤੇ ਇੱਥੇ ਬੈਠੇ ਆ। ਉਹ ਤੈਨੂੰ ਪਤਾ ਨਹੀਂ ਆ ਪੰਦਰਾਂ ਕੁ ਦਿਨ ਪਹਿਲਾਂ ਸ਼ਮੀ ਸਫਾਈ ਕਰਵਾਉਣ ਗਈ ਸੀ ਤੇ ਆਪਣੀ ਕੰਮ ਵਾਲੀ ਲੈ ਕੇ ਗਈ ਸੀ ਅਮਨ।
ਆ ਤੇ ਪੈਸੇ ਇੱਥੋਂ ਦਿੱਤੇ ਹੋਣੇ ਆ।
ਆਹੋ, ਤੇ ਮੈਂ ਤਾਂ ਅਮਨ ਨੂੰ ਕਿਹਾ ਸੀ, ਮੈਂ ਅਮਨ ਨੂੰ ਕਿਹਾ ਸੀ, ਅਮਨ ਕਹਿੰਦਾ ਕੋਈ ਗੱਲ ਨਹੀਂ। ਅਮਨ ਵਿੱਚ ਦੂਜਾ ਗੱਲ ਥੋੜਾ ਮੇਰੀ ਸੁਣਦਾ, ਉਹ ਵੀ ਜਨਾਨੀ ਦੇ ਮਗਰ ਲੱਗ ਗਿਆ।
ਹੁਣ ਜ਼ਿਆਦਾ ਹੀ ਡੈ ਪਏ ਆ।
ਤੈਨੂੰ ਫੋਨ ਕੀਤਾ ਹੋਣਾ ਕਦੀ ਉਹਨੇ?
ਨਾ, ਪਹਿਲੇ ਵੇਲੇ ਮੈਨੂੰ ਹਫਤੇ 'ਚ ਇੱਕ ਅੱਧੀ ਵਾਰੀ ਫੋਨ ਆ ਜਾਂਦਾ ਹੁੰਦਾ ਸੀ, ਹੁਣ ਤੇ ਕੋਈ ਹੈ ਹੀ ਨਹੀਂ, ਲੱਗਦਾ ਹੀ ਨਹੀਂ ਕੋਈ ਮੇਰਾ ਭਰਾ ਹੈਗਾ ਵਾ ਘਰ 'ਚ।
ਨਹੀਂ ਲੱਗਦਾ ਕਿ ਹੁਣ ਉਹ ਤੇਰੀ ਭਾਬੀ ਊ ਲੱਗਦੀ ਓ ਜਿਹੜੀ ਕੰਨ 'ਚ ਪਿਆ ਨਹੀਂ ਸੜਕਦੀ, ਤੇ ਹੁਣ ਵੇਖ ਲਾ, ਹੁਣ ਇੱਕ ਦੀਆਂ ਛੇ ਛੇ ਮੈਨੂੰ ਗੱਲਾਂ ਸੁਣਾਉਂਦੀ ਓ। ਸਵੇਰੇ ਵੀ ਇਹਨੂੰ ਮੈਂ ਕੱਲ ਜ਼ਬਰਦਸਤੀ ਉਠਾਇਆ, ਮੈਨੂੰ ਕਹਿੰਦੇ ਜਾਓ ਖੇ ਕਮਰੇ 'ਚ ਬਾਹਰ, ਤੇ ਜੇ ਮੈਂ ਉਹਨੂੰ ਕਹਿ ਦਿੱਤਾ, ਅਮਨ ਨੂੰ ਕਹਿ ਦਿੱਤਾ ਕਿ ਅਮਨ ਉਹਨੂੰ ਥੋੜਾ ਕਿਹਾ ਕਰ ਟਾਈਮ ਨਾਲ ਜਿਆ ਕਰੇ, ਆਖੇ ਉਹਨੇ ਆਪਣੀ ਨੀਂਦ ਨਹੀਂ ਪੂਰੀ ਕਰਨੀ ਹੁੰਦੀ, ਮਾਂ ਦਾ ਨਹੀਂ ਫਿਕਰ ਤੇ ਰੰਨ ਦਾ ਉਹਨੂੰ ਫਿਕਰ ਈ। ਆਹ ਹਾਲ ਈ। ਅੱਗੇ ਮੈਨੂੰ ਠੰਡੀ ਰੋਟੀ ਨਹੀਂ ਸੀ ਦਿੰਦੀ ਹੁੰਦੀ, ਤੇ ਅਮਨ ਬੋਲਦਾ ਹੁੰਦਾ ਸੀ ਕਿ ਮੰਮੀ ਨੂੰ ਤੂੰ ਠੰਡੀ ਰੋਟੀ ਦਿੰਨੀ ਆ, ਨਾ ਦਿਆ ਕਰ। ਹੁਣ ਤਾਂ ਅਮਨ ਆਪ ਕੋਲ ਬੈਠਾ ਹੁੰਦਾ ਤੇ ਉਹ ਮੈਨੂੰ ਡੱਬੇ 'ਚ ਰੋਟੀ ਕੱਢ ਕੇ ਲਿਆ ਕੇ ਦਿੰਦੀ। ਅੱਗੇ ਤਿੰਨ ਸੂਟ ਇਹਨੇ ਕੁੜੀ ਨੇ ਲਾਏ ਹੁੰਦੇ ਸੀ ਘਰੇ, ਤਿੰਨ ਸੂਟ ਉਹੀ ਹੀ ਧੋਂਦੀ ਸੀ ਤੇ ਉਹੀ ਹੀ ਪਾਉਂਦੀ ਹੁੰਦੀ ਸੀ।
ਹੁਣ ਨੀ ਅਮਨ ਸੁਣਦਾ ਕਿਸੇ ਦੀ।
ਹੁਣ ਨਿੱਤ ਵੰਨ ਸਵੰਨਾ ਸੂਟ ਪਾਉਂਦੀ ਤੇ ਉਹ ਵੀ ਤੇਰਾ ਵੀਰ ਵੀ ਚੋਰੀ ਲਿਆ ਲਿਆ ਕੇ ਸੂਟ ਦਿੰਦਾ ਹੀ ਉਹਨੂੰ।
ਨਾਲੇ ਮੰਮੀ ਅੱਗੇ ਤੁਹਾਨੂੰ ਪਤਾ ਵੀਰ ਜੀ ਜਦੋਂ ਵੀ ਲਿਆ ਕੇ ਦਿੰਦੇ ਸੀ ਉਹਨੂੰ ਸੂਟ ਤੇ ਮੇਰਾ ਜ਼ਰੂਰ ਲਿਆਉਂਦੇ ਸੀ, ਹੁਣ ਵੇਖ ਲਓ ਮੇਰਾ ਕੋਈ ਨੌਗਾ ਹੀ ਨਹੀਂ ਪਾਉਂਦੇ।
ਸਿਆਣੇ ਐਵੇਂ ਨਹੀਂ ਕਹਿੰਦੇ, ਆਖੇ ਕੀ ਕਹਿੰਦੇ ਆ, ਕੀ ਮੁੰਡਾ ਵਿਆ ਰੁਪਈਆ ਤੜਾਇਆ ਤੇ ਗਿਆ, ਕੀ ਕਹਿੰਦੇ ਨਹੀਂ ਉਂਤਰਾ, ਤੇ ਮੈਨੂੰ ਇਹੋ ਜਿਹੀਆਂ ਕਹਾਵਤਾਂ ਵੀ ਨਹੀਂ ਆਉਂਦੀਆਂ। ਕੀ ਤੈਨੂੰ ਮੈਂ ਆਹੋ ਚੁੱਪ ਕਰ, ਤੁਰੀ ਆਣ ਡਈ।
ਤੁਸੀਂ ਰਹਿਣ ਦੋ, ਨਹੀਂ ਆਉਂਦੀਆਂ ਤੁਹਾਨੂੰ ਤੇ।
ਇਹਨੂੰ ਵੇਖੀ ਤਸੱਲੀ ਮੈਂ ਇੱਥੇ ਹੀ ਕਰਵਾਣੀ ਆ। ਤੇ ਲੈਣ ਦੇ ਇਹਨੂੰ, ਆ ਤੇ ਲੈਣ ਦੇ ਇੱਧਰ, ਇੱਧਰ ਆ। ਨਹੀਂ ਗੱਲ ਸੁਣ, ਇੱਧਰ ਆ।
ਕੀ ਹੋਇਆ ਮੰਮੀ ਜੀ?
ਹੋਇਆ ਕੀ ਆ?
ਵੇਖੀ ਇਹਨੇ ਬਹਿਣਾ ਹੀ, ਬਹਿ ਜਾ ਬਹਿ ਜਾ।
ਦੱਸੋ, ਮੈਂ ਲੱਗੀ ਸੀ ਸਬਜ਼ੀ ਭਾਜੀ ਕੱਟਣ ਕੋਈ।
ਕੀ ਉਹ ਸਾਹਿਲ ਨੂੰ ਤਨਖਾਹ ਮਿਲ ਗਈ ਆ?
ਨਹੀਂ, ਕੀ ਹੋ ਗਿਆ ਮੰਮੀ ਜੀ?
ਮਹੀਨਾ ਤਾਂ ਹੋ ਗਿਆ ਨਾ ਲੱਗੇ ਨੂੰ, ਤਨਖਾਹ ਤਾਂ ਮਿਲ ਹੀ ਜਾਣੀ ਉਹਨੂੰ।
ਪਤਾ ਨਹੀਂ ਮੰਮੀ ਜੀ, ਮੈਂ ਤੇ ਨਹੀਂ ਪੁੱਛਿਆ ਕਿ ਉਹਨੂੰ ਤਨਖਾਹ ਮਿਲ ਗਈ ਆ ਕਿ ਨਹੀਂ ਮਿਲ ਗਈ।
ਆ ਵੇਖ ਲਓ ਮੰਮੀ, ਜ਼ਬਾਨ ਕਿੱਦਾਂ ਚਲਾਉਂਦੀ ਏ।
ਪਰ ਤੁਸੀਂ ਕਿਉਂ ਪੁੱਛਣ ਦੇ ਜੇ ਤਨਖਾਹ ਬਾਰੇ?
ਤੂੰ ਨਹੀਂ ਪੁੱਛਿਆ? ਨਹੀਂ, ਪਹਿਲਾਂ ਇਹ ਦੱਸ, ਤੂੰ ਨਹੀਂ ਪੁੱਛਿਆ? ਨਹੀਂ, ਤੂੰ ਤਾਂ ਦਿਨ ਦਾ ਗੱਲ, ਤੂੰ ਤਾਂ ਮਿੰਟਾਂ ਮਿੰਟਾਂ ਦਾ ਹਿਸਾਬ ਰੱਖਦੀ, ਤੇ ਤੂੰ ਤਨਖਾਹ ਦਾ ਹਿਸਾਬ ਰੱਖਿਆ ਹੋਊਗਾ।
ਮੰਮੀ ਜੀ, ਮੈਂ ਉਹਦੀ ਕੋਈ ਤਨਖਾਹ ਲੈਣੀ ਨਹੀਂ ਆ ਜਿਹੜੀ ਮੈਨੂੰ ਨਿਆਣੇ ਨੂੰ ਪੁੱਛਾਂ ਵੀ ਤੈਨੂੰ ਤਨਖਾਹ ਕਦੋਂ ਮਿਲਣੀ ਆ। ਤੁਹਾਡਾ ਨਾਲੇ ਕੀ ਮਤਲਬ ਆ ਤਨਖਾਹ ਪੁੱਛਣ ਦਾ? ਤੁਸੀਂ ਕਾਹਤੋਂ ਪੁੱਛਣ ਦੇ ਜੇ?
ਤੂੰ ਲੈਣੀ ਜਾਂ ਨਹੀਂ ਲੈਣੀ, ਪਰ ਬਈ ਮੈਂ ਤਾਂ ਤਨਖਾਹ ਲੈਣੀ ਆ, ਸਿੱਧੀ ਗੱਲ।
ਤੇ
ਨਾਲੇ ਤਨਖਾਹ ਤੇ ਬਣਦੀ ਆ ਨਾ ਘਰ, ਹੁਣ ਇੱਥੋਂ ਹੀ ਰੋਟੀ ਪਾਣੀ ਖਾਣਾ, ਖਰਚੇ ਨਹੀਂ ਹੁੰਦੇ ਘਰ ਦੇ, ਉਹ ਕਿੱਥੋਂ ਆਉਣੇ ਆ?
ਇਹਦਾ ਕੀ ਮਤਲਬ ਹੈ ਦੀਦੀ?
ਉਹੀ ਤਨਖਾਹ ਲੈਣੀ ਆ।
ਤੇ ਭਾਬੀ ਤੈਨੂੰ ਪਤਾ ਵਾ ਨਾ, ਇੱਕ ਮੈਂਬਰ ਵੀ ਘਰ 'ਚ ਵਾਜੇ ਤੇ ਕਿੰਨਾ ਰਾਸ਼ਨ ਪਾਣੀ ਵੱਧ ਵੱਧ ਬਣਾਉਣਾ ਪੈਂਦਾ ਵਾ।
ਅੱਛਾ ਦੀਦੀ, ਉਹ ਤੇ ਇੱਕ ਮੈਂਬਰ ਮਜਬੂਰੀ 'ਚ ਵਧਿਆ, ਵਿਚਾਰੇ ਦੀਆਂ ਮਜਬੂਰੀਆਂ ਨੇ ਕਿ ਇੱਥੇ ਆਣ ਕੇ ਉਹ ਰੋਟੀ ਪਾਣੀ ਖਾਣ ਡਿਆ ਵਾ ਤੁਹਾਡੇ ਬੂਹੇ ਤੇ ਆਣ ਕੇ। ਤੇ ਕਈ ਮੈਂਬਰ ਇਹੋ ਜਿਹੇ ਨੇ, ਉਹ ਆਪਣੇ ਘਰ ਚਾਰ ਦਿਨ ਵੈਸੇ ਹੀ ਰਹਿੰਦੇ ਨੇ ਤੇ ਦਸ ਦਿਨ ਇੱਥੇ ਖਾਂਦੇ ਨੇ, ਉਦੋਂ ਖਰਚੇ ਨਹੀਂ ਵੱਧਦੇ?
ਆ ਵੇਖ ਲਓ ਮੰਮੀ ਜ਼ਬਾਨ ਕਿੰਨੀ ਚਲਾਉਂਦੀ, ਤੁਹਾਨੂੰ ਪਤਾ ਮੈਨੂੰ ਸੁਣਾਉਂਦੀ ਆ। ਇਹਨੂੰ ਫੜ ਕੇ ਤੇ ਲਾਓ ਇਹਦੇ ਚਾਰ।
ਨਹੀਂ, ਮੇਰੀ ਗੱਲ ਸੁਣ,
ਤੁਹਾਨੂੰ ਕੀ ਸੁਣਾਉਣ ਡਈ ਆ? ਤੁਹਾਨੂੰ ਹੀ ਸੁਣਾਉਣ ਡਈ ਆ ਮੈਂ।
ਤੂੰ ਮੇਰੀ ਧੀ ਨਾਲ ਇਸ ਤਰ੍ਹਾਂ ਗੱਲ ਕਰਨ ਡਈ ਆ? ਤੇਰੀ ਜੁਰਤ ਕਿਸ ਤਰ੍ਹਾਂ ਪੈ ਗਈ ਨੀ ਇਸ ਤਰ੍ਹਾਂ ਗੱਲ ਕਰਨ ਦੀ?
ਮੰਮੀ ਜੀ, ਆਪਣਾ ਲਿਮਟ 'ਚ ਰਹੋਗੇ ਤੇ ਚੰਗੇ ਰਹੋਗੇ।
ਲਿਮਟ 'ਚ ਹੀ ਰਹਿਣ ਡਈ ਆ, ਲਿਮਟ 'ਚ ਹੀ ਰਹਿਣ ਡਈ ਆ।
ਹਾਂ, ਫਿਰ ਹੱਥ ਚਲਾਕੀ ਘੱਟ ਕਰੋ,
ਇਹ ਮੰਮੀ ਜ਼ਿਆਦਾ ਹੀ ਭੂਏ ਚੜ ਗਈ ਆ ਕੁਛ।
ਹਾਂ ਹਾਂ, ਲਿਮਟ 'ਚ ਨਾ ਰਹੋ।
ਲੱਗੀ ਸਮਝ?
ਤਨਖਾਹ ਲੈਣੀ ਹੂੰ, ਇੱਥੇ ਖਾਂਦਾ, ਉਹਦੇ ਪਿਓ ਨੇ ਇੱਥੇ ਡਿਪੂ ਖੋਲ ਕੇ ਨੀ ਰੱਖਿਆ, ਪਿਓ ਨੇ ਨੀ ਘਰ ਸਾਰਾ ਕੁਝ ਸੁੱਟ ਕੇ ਗਿਆ ਉਹਦਾ। ਇਹ ਮੇਰੇ ਪੁੱਤ ਦੀ ਕਮਾਈ ਦਾ ਖਾਣ ਡਿਆ, ਤੈਨੂੰ ਮੈਂ ਦੱਸਾਂ।
ਤੇ ਪਹਿਲੇ ਦਿਨ ਹੀ ਕਹਿ ਦੇਣਾ ਸੀ ਫਿਰ ਕਿ ਮੈਂ ਨਹੀਂ ਮੁੰਡੇ ਨੂੰ ਰੱਖਣਾ।
ਮੈਂ ਤਾਂ ਕਿਹਾ ਸੀ।
ਉਦੋਂ ਤੇ ਬੜੇ ਚੰਗੇ ਬਣੇ ਸੀ, ਆ ਜਾ ਆ ਜਾ ਪੁੱਤ ਤੂੰ, ਤੇਰੀ ਮਾਂ ਬੈਠੀ ਇੱਥੇ, ਇੱਕ ਮਰ ਗਈ ਦੂਜੀ ਬੈਠੀ ਆ। ਉਦੋਂ ਤੇ ਬੜੀ ਹਲੀਮੀ ਕੀਤੀ ਅਮਨ ਸਾਹਮਣੇ।
ਹੂੰ
ਕਿਤੇ ਵਾਰੇ ਨਹੀਂ ਆਉਣ ਦਿੰਦੀ।
ਉਹਨਾਂ ਨੂੰ ਕਹੋ ਨਾ ਕਿ ਮੈਂ ਕੱਢਣਾ ਇਹਨੂੰ ਇੱਥੋਂ।
ਬਾਰੇ ਇਹਨੇ ਆਣ ਦੇਣਾ, ਇਹਨੇ ਆਣ ਦੇਣਾ? ਨਾ ਚੱਕਰ ਦਾ ਭਾਂਡਾ ਨਾ ਨਾ ਖਾਲੀ ਹੋ ਜੇ, ਉਹਨਾਂ ਚੱਕਰ ਕਿੱਥੋਂ ਚੁੱਪ ਕਰਦੀ ਹੈ? ਜ਼ਬਾਨ ਤਾਂ ਵੇਖ ਇਹਨੂੰ ਲੱਗੀ ਨਹੀਂ। ਜਦੋਂ ਦੀ ਇਹਦੀ ਮਾਂ ਮਰ ਗਈ ਹੈ ਨਾ, ਸਗੋਂ ਦੀ ਇਹ ਪੂਰੀ ਖੁੱਲ ਗਈ ਆ। ਸੱਸ ਨਾਲ ਵੀ ਪੂਰੇ ਡਿੱਕੇ ਲੰਦੀ ਓਏ, ਪੂਰੇ ਮਿਹਣੇ ਦਿੰਦੀ ਆ, ਹੋੜੇ ਮਿਹਣੇ ਦਿੰਦੀ ਸੱਸ ਨੂੰ।
ਚਾਰ ਲਾਓ ਇਹਦੇ ਕੰਨਾਂ ਤੇ। ਜਦੋਂ ਦਾ ਭਰਾ ਲੈ ਕੇ ਆਈ ਹੈ ਨਾ, ਜ਼ਿਆਦਾ ਹੀ ਭੂਏ ਚੜੀ ਪਈ ਆ।
ਚਾਰ। ਮੇਰੀ ਗੱਲ ਸੁਣ ਲਾ, ਬੰਦੇ ਦੀ ਧੀ ਬਣ ਕੇ ਨਾ ਆਪਣੇ ਭਰਾ ਨੂੰ ਘਰੋਂ ਬਾਹਰ ਕੱਢ ਦੇ, ਤੇ ਜੇ ਉਹਨੇ ਇੱਥੇ ਰਹਿਣਾ ਫਿਰ ਤਨਖਾਹ ਮੇਰੀ ਤਲੀ ਤੇ ਫੜਾਵੇ
ਮੰਮੀ ਜੀ, ਜੇ ਉਹਨੇ ਤਨਖਾਹ ਦੇ ਕੇ ਹੀ ਰਹਿਣਾ ਹੈ ਨਾ ਤੇ ਉਹ ਕਿਤੇ ਵੀ ਰਹਿ ਸਕਦਾ ਆ, ਜ਼ਰੂਰੀ ਨਹੀਂ ਆ ਫਿਰ ਉਹ ਤੁਹਾਡੇ ਘਰ 'ਚ ਹੀ ਰਹੂਗਾ ਇੱਥੇ।
ਤੇ ਰਵੇ ਫਿਰ।
ਕੋਈ ਸ਼ਰਮ ਕਰਿਆ ਕਰੋ ਥੋੜੀ
ਅੱਛਾ
ਉਹ ਜਿੱਥੇ ਮਰਜ਼ੀ ਰਵੇ, ਸਾਨੂੰ ਕੀ ਮਤਲਬ,
ਬਹੁਤੀ ਗੱਲ ਕਰਨ ਲੱਗਿਆ।
ਅੱਛਾ, ਵੇਖ
ਤੇ ਤੁਸੀਂ ਕਾਹਤੋਂ ਮੂੰਹ ਚੁੱਕ ਕੇ ਆਂਦੇ ਜੇ ਤੀਜੇ ਦਿਨ? ਤੁਸੀਂ ਵੀ ਆਪਣੇ ਘਰ ਰਹੋ, ਫੇਰ ਇੱਥੇ ਖਰਚਾ ਹੁੰਦਾ ਤੁਹਾਡੇ ਜੋਗਾ।
ਮੇਰਾ ਘਰ ਆ। ਆ ਵੇਖ ਲਓ ਮੰਮੀ, ਜ਼ਬਾਨ ਵੇਖ ਲਓ ਇਹਦੀ ਕਿੱਡੀ ਲੰਮੀ ਆ।
ਜੇ ਮੰਮੀ ਜੀ ਦਾ ਘਰ ਹੈ ਨਾ ਤੇ ਮੇਰਾ ਵੀ ਇਹ ਉਹਨਾਂ ਘਰ ਆ, ਮੈਂ ਵੀ ਆਪਣੇ ਘਰ ਭਰਾ ਨੂੰ ਰੱਖ ਸਕਦੀ ਹਾਂ ਇਸ ਘਰ 'ਚ।
ਮੇਰੀ ਗੱਲ ਸੁਣੀ ਨਹੀਂ, ਤੇਰੀ ਜ਼ਬਾਨ ਕੋਈ ਜ਼ਿਆਦਾ ਨਹੀਂ ਚੱਲਦੀ ਜਾਂਦੀ, ਤੈਨੂੰ ਮੈਂ ਦੱਸਾਂ। ਤੂੰ ਅੱਗੇ ਨਾਲੋਂ ਜ਼ਿਆਦਾ ਜ਼ਬਾਨ ਚਲਾਉਣ ਵਾਲੇ। ਦੂਜੀ ਗੱਲ ਤੂੰ ਕਹਿਣ ਡਈ ਆ ਕਿ ਤਨਖਾਹ ਦੇਖੇ ਜਿੱਥੇ ਮਰਜ਼ੀ ਰਵੇ, ਉੱਥੇ ਵੀ ਤੇ ਪੈਸੇ ਦੇਣੇ ਨਾ, ਫਿਰ ਪੈਸੇ ਸਾਨੂੰ ਕਿਉਂ ਨਹੀਂ ਦਿੰਦਾ ਉਹ? ਮੈਨੂੰ ਇਹ ਦੱਸ, ਫਿਰ ਪੈਸੇ ਇੱਥੇ ਕਿਉਂ ਨਹੀਂ ਦਿੰਦਾ? ਇੱਥੇ ਉਹਨੂੰ ਕੀ ਬਿਮਾਰੀ ਪੰਦੀ ਉਹਨੂੰ ਸੰਡੇ ਜੇ ਨੂੰ?
ਮੰਮੀ, ਉਹਨੇ ਆਪਣਾ ਨਹੀਂ ਕੁਝ ਸੋਚਣਾ, ਉਹਨੇ ਗਾਂਹ ਆਪਣਾ ਫਿਊਚਰ ਕੋਈ ਨਹੀਂ ਸੋਚਣਾ, ਉਹਨੇ ਕੋਈ ਵਿਆਹ ਕਰਾਉਣਾ ਵਾ, ਕੋਈ ਗ੍ਰਸਤੀ ਵਸਾਉਣੀ ਆ।
ਕਾਹਦਾ ਫਿਊਚਰ ਤੇ ਸਾਡੇ ਸਿਰ ਤੇ ਕਰਵਾਉਣਾ ਉਹਨੇ ਵਿਆਹ?
ਤੁਹਾਡੇ ਸਿਰ ਤੇ ਕਾਹਦਾ ਕਰਾਉਣ ਡਿਆ?
ਹਾਂ ਹੋਰ।
ਉਹਦੇ ਆਪਣੇ ਪੈਸੇ, ਉਹ ਜਿੱਥੇ ਮਰਜ਼ੀ ਵਰਤੇ।
ਅੱਛਾ, ਪੈਸੇ ਆਪਣੇ, ਕੱਪੜਾ ਲੀੜਾ ਸਾਡਾ ਪਾਉਂਦਾ, ਸਾਬਣ ਸਰਫ ਸਾਡਾ ਵਰਤਿਆ ਜਾਂਦਾ, ਰਾਸ਼ਨ ਸਾਡਾ ਲੱਗਣ ਡਿਆ।
ਹਾਂ, ਤੁਸੀਂ ਤੇ ਰੋਟੀ ਦਾ ਵੀ
ਹਾਂ, ਤੇ ਜੋੜੀ ਉਹ ਆਪਣਾ ਜਾਵੇ।
ਚਲਾਕ ਵੇਖ ਲਓ ਦੋਵੇਂ ਭੈਣ ਭਰਾ ਕਿੰਨੇ ਨੇ।
ਮੁੱਲ, ਦੀਦੀ, ਤੁਸੀਂ ਤੇ ਰੋਟੀ ਦਾ ਵੀ ਮੁੱਲ ਮੰਗਣ ਦੇ ਹੋ। ਕੋਈ ਸੋਚ ਸਮਝ ਕੇ ਬੋਲੋ ਦੋਵੇਂ ਜਾਣੀਆਂ।
ਨਹੀਂ ਜਾ, ਜਿੱਥੇ ਵੀ ਜਾ, ਉਹਨੂੰ ਲੈ ਕੇ ਜਾ, ਤੇ ਨਹੀਂ ਲੈਣਗੇ ਰੋਟੀ ਦਾ ਮੁੱਲ।
ਨਹੀਂ, ਜਦ ਸੁਣ, ਜਦੋਂ ਰਿਸ਼ਤਾ ਕੀਤਾ ਸੀ ਨਾ, ਤੈਨੂੰ ਪਤਾ ਨਾ, ਜਨਾਨੀ ਆਈ ਸੀ ਸਾਡੇ ਘਰ, ਉਹ ਕਹਿੰਦੀ ਸੀ ਨੀ ਇਹ ਬੜੀ ਚੁਸਤ ਕੁੜੀ ਹੈਗੀ ਆ। ਨਹੀਂ, ਮੈਂ ਤਾਂ ਤਿੰਨ ਚਾਰ ਸਾਲ ਤਾਂ ਭੋਲੀ ਜੀ ਵਹਿੰਦੀ ਰਹੀ ਆ, ਅਸਲੀ ਰੂਪ ਤੇ ਇਹਨੇ ਮੈਨੂੰ ਹੁਣ ਵਿਖਾਣਾ ਸ਼ੁਰੂ ਕਰਤਾ। ਨਹੀਂ, ਚੱਡੀ ਚੁਸਤ ਆ ਹੈ, ਮੇਰੀ ਧੀ ਨੂੰ ਪੈ ਗਈ ਆ।
ਵੇਖ ਲਿਆ ਨਾ ਹੁਣ,
ਤੁਹਾਨੂੰ ਕੀ ਤਕਲੀਫ ਆ? ਮੇਰਾ ਭਰਾ ਇੱਥੇ ਰਵੇ ਜਾਂ ਉੱਥੇ ਰਵੇ, ਮੈਂ ਵੀ ਓਨੀ ਮਾਲਕ ਆ ਘਰ ਦੀ ਜਿੰਨੇ ਤੁਸੀਂ ਮਾਲਕ ਜੇ।
ਉਹ ਉਹ ਮੇਰੇ ਮੁਕਾਬਲੇ, ਮੇਰੀ ਧੀ ਦੇ ਮੁਕਾਬਲੇ ਆ। ਮੇਰੀ ਧੀ ਨੇ ਰਹਿਣਾ ਹੀ, ਹੋਰ ਮੈਂ ਡਿੱਕੇ ਨਾ ਆਪਣੀ ਧੀ ਨੂੰ ਇੱਥੇ ਰੱਖਣਾ ਹੀ। ਮੈਂ ਰਾਜੂ ਨੂੰ ਫੋਨ ਕਰ ਦੇਣਾ ਕਿ ਧੀ ਮੇਰੀ ਦਾ ਸਮਾਨ ਇੱਥੇ ਲੈ ਕੇ ਰੱਖਣਾ ਹੀ, ਘਰ ਜੋ ਕਰਨਾ ਹੀ।
ਤੇ ਰੱਖੋ, ਪੱਕੀ ਰੱਖੋ, ਪਰ ਮੇਰੇ ਭਰਾ ਨੂੰ ਕੁਝ ਕਹਿਣ ਦੀ ਲੋੜ ਨਹੀਂ।
ਆਹੋ ਰੱਖੋ।
ਲੱਗੀ ਸਮਝ?
ਤੇ ਕਹਿਣਾ ਹੀ ਕਹਿਣਾ ਹੀ ਤੈਨੂੰ ਮੈਂ ਨਾ ਕਿੰਨੀ ਵਾਰੀ ਕਿਹਾ ਕਿ ਆਪਣਾ ਨਾ ਇੱਥੇ ਤੂੰ ਤੂੰ ਜ਼ਿਆਦਾ ਹੀ ਜ਼ਿਆਦਾ ਭਾਨੇ ਦੇ ਜਰਾ
ਜਿਆਦੀ ਭੂਏ ਚੜੀ ਆ ਕੁਛ।
ਮੰਮੀ, ਪਾਗਲ ਹੋ ਗਏ ਜੇ ਤੁਸੀਂ?
ਪਾਗਲ ਕੀ ਜ਼ਬਾਨ ਕਾ ਨਹੀਂ ਚਲਾਉਣੀ ਆ?
ਆਹੋ ਹੋ ਗਈ।
ਮੂੰਹ ਨਾਲ ਗੱਲ ਕਰੋ ਜਿਹੜੀ ਕਰਨੀ ਆ।
ਮੂੰਹ ਨਾਲ ਗੱਲ ਕਰੋ ਜਿਹੜੀ ਗੱਲ ਕਰਨੀ।
ਮੰਮੀ ਇਹਨੂੰ ਕੱਢੋ ਬਾਹਰ, ਭਰਾ ਵੀ ਲੈਵੇ ਆਪਣਾ, ਆਪ ਵੀ ਜਾਵੇ।
ਉੱਠ ਚੱਲ, ਨਿਕਲ ਨਿਕਲ, ਆਪਣੇ ਭਰਾ ਨੂੰ ਵੀ ਖੜ, ਕੱਢ ਬਾਹਰ, ਕੱਢ ਬਾਹਰ,
ਚੱਲ ਛੇਤੀ।
ਨਾ ਕਰੋ ਵੀ ਦੀਦੀ, ਤੁਸੀਂ ਹੱਥ।
ਕੱਢ ਕੱਢ ਬਾਹਰ।
ਮਾਸੀ ਜੀ, ਤੁਹਾਡਾ ਇਹ ਵੀ ਰੂਪ ਆ? ਮੈਨੂੰ ਤੇ ਅੱਜ ਪਤਾ ਲੱਗਾ। ਦੀਦੀ, ਕੀ ਹੋਇਆ ਵਾ?
ਕੁਛ ਨਹੀਂ ਹੋਇਆ ਸਾਹਿਲ।
ਦੀਦੀ, ਤੁਸੀਂ ਤੇ ਮੈਨੂੰ ਕਹਿੰਦੇ ਸੀ ਕਿ ਤੁਸੀਂ ਘਰ ਦੇ ਵਿੱਚ ਸੁਖੀ ਬਹੁਤ ਜੇ, ਆਹ ਸੁੱਖ ਦਿੰਦੇ ਤੁਹਾਨੂੰ ਇਹ?
ਸਾਹਿਲ, ਮੈਂ ਬਹੁਤ ਪਰਦਾ ਰੱਖ ਲਿਆ ਤੇਰੇ ਤੋਂ ਤੇ ਮੰਮੀ ਜੀ ਤੋਂ। ਅੱਜ ਤੈਨੂੰ ਮੈਂ ਇਹਨਾਂ ਦੇ ਸਾਹਮਣੇ ਦੱਸਣ ਲੱਗੀ ਆ, ਮੈਂ ਇੱਥੇ ਸੁਖੀ ਨਹੀਂ ਆ। ਮੈਨੂੰ ਬਹੁਤ ਦੁਖੀ ਕਰਦੇ ਮੰਮੀ ਜੀ,
ਚਲੋ ਦੀਦੀ, ਤੁਸੀਂ ਰਹੋ ਨਾ।
ਤੇ ਦੀਦੀ ਵੀ ਪੂਰਾ ਸਾਥ ਦਿੰਦੇ ਇਹਨਾਂ ਦਾ।
ਚਲੋ ਦੀਦੀ, ਰਹੋ ਨਾ ਤੁਸੀਂ। ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣਾ ਤੁਹਾਡੇ ਵਾਸਤੇ।